ਫਿਲੌਰ ਵਿੱਚ ਆਏ ਦਿਨ ਚੋਰੀ ਅਤੇ ਲੁੱਟਖੋਹਾਂ ਦੀਆਂ ਵਰਦਾਤਾ ਵਧਦੀਆਂ ਜਾ ਰਹੀਆਂ ਹਨ ਜੋ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਇਹੋ ਜਿਹੇ ਆ ਮਾਮਲਾ ਫਿਲੌਰ ਦੇ ਨਸਤੀਕਪੰਦੇ ਮੋਹੱਲਾ ਰਵਿਦਾਸਪੁਰਾ ਦੇ ਬਾਰਡ ਨੰਬਰ 1 ਵਿੱਚ ਦੇਖਣ ਨੂੰ ਮਿਲਿਆ ਜਿੱਥੇ ਚੋਰਾਂ ਨੇ ਇੱਕ ਘਰ ਦੇ ਜਿੰਦੇ ਤੋੜ ਕੇ ਵਰਦਾਤ ਨੂੰ ਅੰਜਾਮ ਦਿੱਤਾ ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਸ਼ਿੰਗਾਰਾ ਚੰਦ ਪਤ ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਸ਼ਿੰਗਾਰਾ ਚੰਦ ਪੁੱਤਰ ਲਾਲ ਚੰਦ ਨੇ ਦੱਸਿਆ ਕਿ ਉਹ ਕੱਲ ਆਪਣੇ ਜਠੇਰਿਆਂ ਦੇ ਪੂਰੇ ਪਰਿਵਾਰ ਸਮੇਤ ਮੱਥਾ ਟੇਕਣ ਗਏ ਹੋਏ ਸੀ ਤੇ ਘਰ ਨੂੰ ਬਾਰੋ ਜਿੰਦਾ ਲੱਗਾ ਹੋਇਆ ਸੀ ਜਦੋਂ ਆ ਕੇ ਦੇਖਿਆ ਤਾਂ ਉਹਨਾਂ ਦੇ ਘਰ ਦੇ ਸਾਰੇ ਜਿੰਦੇ ਟੁੱਟੇ ਹੋਏ ਸਨ ਅਤੇ ਘਰ ਦੇ ਵਿੱਚ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਸੀ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਵਿੱਚ ਇੱਕ ਸੋਨੇ ਦੀ ਚੈਨ, ਵਾਲੀਆਂ, ਸੋਨੇ ਦੀ ਮੁੰਦਰੀ ਅਤੇ 1100 ਰੁਪਏ ਦੇ ਕਰੀਬ ਦੀ ਨਕਦੀ ਗਾਇਬ ਸੀ ਉਨਾ ਨੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਚੋਰਾਂ ਨੂੰ ਫੜ ਕੇ ਜਲਦ ਸਲਾਖਾ ਪਿੱਛੇ ਦਿੱਤਾ ਜਾਵੇ ਅਤੇ ਸਾਡਾ ਸਮਾਨ ਸਾਨੂੰ ਵਾਪਸ ਕੀਤਾ ਜਾਵੇ ਉਧਰ ਮੌਕੇ ਤੇ ਪਹੁੰਚੇ ਥਾਣਾ ਫਿਲੌਰ ਦੇ ਏਐਸਆਈ ਜਸਵਿੰਦਰ ਸਿੰਘ ਨੇ ਸਾਰੇ ਮੌਕੇ ਦਾ ਜਾਇਜ਼ਾ ਲਿਆ ਅਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਦੇ ਘਰ ਵਿੱਚ ਲਗਭਗ ਡੇਢ ਤੋਂ 2 ਤੋਲੇ ਦੇ ਕਰੀਬ ਸੋਨਾ ਚੋਰੀ ਹੋਇਆ ਅਤੇ ਦੋਸ਼ੀਆਂ ਦੀ ਪਾਲ ਕੀਤੀ ਜਾ ਰਹੀ ਹੈ ਜਲਦ ਉਹਨਾਂ ਨੂੰ ਫੜ ਕੇ ਸਲਾਖਾ ਪਿੱਛੇ ਦੇ ਦਿੱਤਾ ਜਾਵੇਗਾ ਫਿਲੌਰ ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਅਮਰਜੀਤ ਸਿੰਘ ਮੋਨੋ ਦੀ ਖਾਸ ਰਿਪੋਰਟ ਤੇ ਮਗਰੋਂ ਸਾਡੇ ਘਰ ਦੇ ਵਿੱਚ ਚੋਰੀ ਹੋ ਗਈ ਹੈ ਸਾਰੇ ਜਿੰਦੇ ਤੋੜੇ ਗਏ ਤੇ ਪੇਟੀਆਂ ਦੀ ਪੂਰਦਾ ਲਾਪੀ ਕੀਤੀ ਗਈ ਜਿਹਦੇ ਵਿੱਚੋਂ ਇੱਕ ਸੋਨੇ ਦੀ chain ਇੱਕ ਮੰਦੀ ਤੇ ਇੱਕ ਵਾਲੀਆਂ ਦਾ ਜੋੜਾ 1100 ਰੁਪਿਆ ਸੀ ਲੜਕੀ ਦੇ ਬੈਗ ਦੇ ਵਿੱਚ ਉਹ ਤੇ ਤਿੰਨ ਘੜੀਆਂ ਜੀ ਉਹ ਪਈ ਚੋਰੀ ਕਰਕੇ ਲੈ ਗਿਆ ਹਨ ਤੱਕ ਕੇ ਆਏ ਸੀ ਅਸੀਂ ਕੋਈ 9 ਵਜੇ ਦੇ ਗਏ ਹੋ ਸੀਗੇ ਤੇ ਸ਼ਾਮ ਨੂੰ 5 5:30 ਵਜੇ ਕਿੱਥੇ ਗਏ ਸੀ ਇਹ ਲਗੇਰੀ ਪੈਂਡ ਗਏ ਸੀ ਅੱਛਾ ਜਠੇਰਿਆਂ ਦੇ ਮੇਲਾ ਸੀ ਕਿੰਨਾ ਕੁ ਨੁਕਸਾਨ ਹੋ ਗਿਆ ਆ ਦੇਖ ਲਓ ਜੀ ਕਿੰਨਾ ਅਗਰ ਦੋ 2 ਟੋਲੇ ਸੋਨਾ ਸੀਗਾ ਤੇ ਤਿੰਨ ਘੜੀਆਂ ਸੀਗੀਆਂ ਤੇ 11 ਕਿਸੋ ਕੁ ਸੀਗਾ ਦੰਦਿਹੜੇ ਟੋਟ ਦੰਦਿਹੜੇ ਲੈ ਗਿਆ ਚੋਰ ਚੋਰ ਐਨ ਤਾਂ ਦੇ ਕਿੰਨੇ ਵਜੇ ਆਏ 10 ਵਜੇ ਆਏ 11 ਵਜੇ ਆਏ ਕਿਉਂਕਿ ਅਸੀਂ 9 ਵਜੇ ਤੇ ਗਏ ਹੋ 5:30 ਵਜੇ ਵਾਪਸ ਆਏ। ਕੀ ਚਾਹੁੰਦੇ ਹੁਣ ਤੁਸੀਂ? ਹੁਣ ਇਹ ਹੀ ਆ ਜੀ ਸਾਨੂੰ ਸਾਫ ਜਿਹੜਾ ਮਾਰਾ ਨੂੰ ਟਾਇਟ ਸਾਡਾ ਨੁਕਸਾਨ ਹੋਇਆ ਗਰੀਬ ਬੰਦੇ ਆ। ਕਿ ਚੋਰਾਂ ਨੂੰ ਵੜਿਆ ਜਾਵੇ। ਜੀ ਸਮਾਜ ਦੇ ਮੁੱਦੇ ਆ ਆਏ ਚੰਗਾਰਾਂ ਦੇ ਘਰੇ ਸਾਰਾ ਪਰਿਵਾਰ ਛਠੇੜਨ ਗਿਆ ਹੋ ਸੀ। ਕਿਉਂਕਿ ਕੋਈ ਵੀ ਜਗ੍ਹਾ ਤੇ ਜਿੰਦਾ ਤੋੜ ਕੇ ਕਿਸੇ ਨੇ ਅਨੰਦ ਨੇ ਇਹਨਾਂ ਦੇ ਘਰ ਚੋਰੀ ਕੀਤੀ ਹੈ। ਇਹ ਇਹਨਾਂ ਦੇ ਦੱਸਦੇ ਆ ਵੀ ਸੋਨੇ ਦੀ ਚੈਨੀ ਸੀ 4 ਸਵਾਲ ਤੋਲੇ ਦੀ ਕੋਲ ਕਾਲੀਆਂ ਸੀਗੀਆਂ 4 ਮਾਸੇ ਦੀ ਕੋ ਸੋਨੇ ਦੀ ਮੰਦੀ ਸੀ 4 ਮਾਸੇ ਦੀ ਤਾਂ ਇੱਕ ਦੋ ਘੜੀਆਂ ਤਿੰਨ ਤਾਂ 1100 ਰੁਪਏ ਆ ਬਾਕੀ ਜਿਹੜਾ ਸਮਾਨ ਇਹਨਾਂ ਦਾ ਕੋਈ ਨਹੀਂ ਛੋੜਿਆ ਸਿਲੰਡਰ ਰੋਡ ਜੀ ਚੀਜ਼ਾਂ ਸਾਰੀਆਂ ਪਈਆਂ ਸੀ ਘਰ ਸਿਰਫ ਇਹਦੇ ਕੀਮਤੀ ਸਮਾਨ ਜਿਹੜਾ ਉਹ ਹੀ ਚੋਰੀ ਹੋ ਗਿਆ ਇਹ ਕਿੰਨੇ ਕ ਦਾ ਨੁਕਸਾਨ ਨੁਕਸਾਨ ਇਹ ਦੋ ਦੋ ਜੀ ਹੁਣ ਦੋ ਤੋੜੇ ਤਾਂ ਹੈ ਗਈ ਐ ਠੀਕ ਆ ਬਾਕੀ ਇਹ ਹੁਣ ਚੈੱਕ ਕਰ ਰਹੇ ਹਾਂ ਦੋੜੇ ਠੀਕ ਹੈ ਜੀ ਕੰਮ ਚੈੱਕ ਕਰਦੇ ਹਾਂ ਠੀਕ ਆ ਤੇ ਵੰਡ ਵੀ ਕਰਦੇ ਆ ਠੀਕ ਹੈ ਹਾਂ ਜੀ